ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਖੰਟ ਵਾਲੇ ਮਾਨ ਜਾਣੀ ਕਿ Babbu Maan ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਹੈ। Babbu Maan ਆਪਣਾ ਕੈਨੇਡਾ ਦਾ ਟੂਰ ਜਿਹੜਾ ਬਹੁਤ ਜਲਦ ਲਾਉਣ ਜਾ ਰਹੇ ਨੇ। ਜੁਲਾਈ ਦੇ ਵਿੱਚ ਉਹਨਾਂ ਦਾ ਕੈਨੇਡਾ ਦਾ ਟੂਰ ਹੈ। ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਉਹਨਾਂ ਦਾ ਇੱਕ ਟਰੈਕ ਵੀ ਆ ਰਿਹਾ ਜਿਸ ਦਾ ਨਾਮ ਹੈ ਅਬਿਊਜ਼ ਸਲੈਪ। ਤਾਂ ਉਸ ਤੋਂ ਪਹਿਲਾਂ ਸ਼ੌਂਕੀ ਸਰਦਾਰ ਨੇ ਬਾਕਸ ਆਫਿਸ ਤੇ ਕਾਫੀ ਵਧੀਆ ਜਿਹੜੀ ਕਹਿ ਸਕਦੇ ਕੰਮ ਕੀਤਾ ਹੈ। ਤੇ ਉਸ ਤੋਂ ਬਾਅਦ ਹੁਣ Babbu Maan ਕੈਨੇਡਾ ਦੇ ਵਿੱਚ ਆਪਣਾ ਕਨਸਰਟ ਕਰਨ ਜਾ ਰਹੇ ਨੇ ਬਹੁਤ ਜਲਦ ਜੁਲਾਈ ਦੇ ਵਿੱਚ। ਸੋ ਕਿੱਥੇ ਕਿੱਥੇ ਉਹ ਆਪਣਾ ਕਨਸਰਟ ਕਰਨ ਜਾ ਰਹੇ ਨੇ, ਤੁਹਾਡੇ ਨਾਲ ਜਿਹੜੀਆਂ ਡੇਟਸ ਨੇ ਉਹ ਸਾਂਝੀਆਂ ਕਰ ਦਿੰਦੇ ਆ। ਸਭ ਤੋਂ ਪਹਿਲਾਂ 20 ਜੁਲਾਈ 2025 ਨੂੰ ਰੋਜਰਸ ਅਰੀਨਾ ਦੇ ਵਿੱਚ ਵੈਨਕੂਵਰ ਦੇ ਵਿੱਚ Babbu Maan ਆਪਣਾ ਪਹਿਲਾ ਸ਼ੋਅ ਕਰਨਗੇ। ਉਸ ਦੂਸਰਾ ਜਿਹੜਾ ਆਪਣਾ ਉਹ ਸ਼ੋਅ ਕਰਨਗੇ ਉਹ ਵਿੰਡ ਸਪੋਰਟ ਇਵੈਂਟ ਸੈਂਟਰ ਦੇ ਵਿੱਚ ਕਰਨਗੇ, ਕੈਲਗਰੀ ਦੇ ਵਿੱਚ ਕਰਨਗੇ। ਤਾਂ ਉਸ ਤੋਂ ਬਾਅਦ ਜਿਹੜਾ ਤੀਸਰਾ ਅਗਸਤ 2 ਨੂੰ ਐਡਮੈਂਟਨ ਐਕਸਪੋ ਸੈਂਟਰ ਜਿਹੜਾ ਆ ਇੱਥੇ ਆਪਣਾ ਤੀਸਰਾ ਸ਼ੋਅ ਕਰਨਗੇ ਅਗਸਤ 2 ਨੂੰ। ਤੇ ਉਸ ਤੋਂ ਬਾਅਦ ਅਗਸਤ 3 ਨੂੰ ਬਰਟਨ ਕਿਊਮਿੰਗਸ ਥੀਏਟਰ ਜਿਹੜਾ ਵਿਨੀਪੈਗ ਦੇ ਵਿੱਚ ਆ ਉੱਥੇ ਆਪਣਾ ਚੌਥਾ ਸ਼ੋਅ ਕਰਨਗੇ। ਤੇ ਉਸ ਤੋਂ ਬਾਅਦ 9 ਅਗਸਤ ਸਕੋਸ਼ੀਆ ਅਰੀਨਾ ਟੋਰਾਂਟੋ ਦੇ ਵਿੱਚ, ਜਾਣੀ ਕਿ ਜਿਹੜਾ ਲਾਸਟ ਪੰਜਵਾਂ ਸ਼ੋਅ ਹੈ ਅਗਸਤ 9 ਨੂੰ ਸਕੋਸ਼ੀਆ ਬੈਂਕ ਅਰੀਨਾ ਟੋਰਾਂਟੋ ਦੇ ਵਿੱਚ ਕਰਨਗੇ। ਸੋ ਜੁਲਾਈ ਤੋਂ ਲੈ ਕੇ ਅਗਸਤ ਤੱਕ Babbu Maan ਆਪਣੇ ਲਾਈਵ ਕਨਸਰਟ ਕਰਨ ਜਾ ਰਹੇ ਨੇ, ਕੈਨੇਡਾ ਟੂਰ ਕਰਨ ਜਾ ਰਹੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ? ਸੋ ਜਿੰਨੇ ਵੀ ਦਰਸ਼ਕ ਸਾਡੇ ਨੇ ਜੋ ਵੀ ਇਸ ਖਬਰ ਨੂੰ ਦੇਖਦੇ ਪਏ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕੌਣ-ਕੌਣ ਉਹਨਾਂ ਦੇ ਲਾਈਵ ਕਨਸਰਟ ਦਾ ਇੰਤਜ਼ਾਰ ਕਰ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਖੰਟ ਵਾਲੇ ਮਾਨ ਜਾਣੀ ਕਿ Babbu Maan ਦੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਹੈ। Babbu Maan ਆਪਣਾ ਕੈਨੇਡਾ ਦਾ ਟੂਰ ਜਿਹੜਾ ਬਹੁਤ ਜਲਦ ਲਾਉਣ ਜਾ ਰਹੇ ਨੇ। ਜੁਲਾਈ ਦੇ ਵਿੱਚ ਉਹਨਾਂ ਦਾ ਕੈਨੇਡਾ ਦਾ ਟੂਰ ਹੈ। ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਉਹਨਾਂ ਦਾ ਇੱਕ ਟਰੈਕ ਵੀ ਆ ਰਿਹਾ ਜਿਸ ਦਾ ਨਾਮ ਹੈ ਅਬਿਊਜ਼ ਸਲੈਪ। ਤਾਂ ਉਸ ਤੋਂ ਪਹਿਲਾਂ ਸ਼ੌਂਕੀ ਸਰਦਾਰ ਨੇ ਬਾਕਸ ਆਫਿਸ ਤੇ ਕਾਫੀ ਵਧੀਆ ਜਿਹੜੀ ਕਹਿ ਸਕਦੇ ਕੰਮ ਕੀਤਾ ਹੈ। ਤੇ ਉਸ ਤੋਂ ਬਾਅਦ ਹੁਣ Babbu Maan ਕੈਨੇਡਾ ਦੇ ਵਿੱਚ ਆਪਣਾ ਕਨਸਰਟ ਕਰਨ ਜਾ ਰਹੇ ਨੇ ਬਹੁਤ ਜਲਦ ਜੁਲਾਈ ਦੇ ਵਿੱਚ। ਸੋ ਕਿੱਥੇ ਕਿੱਥੇ ਉਹ ਆਪਣਾ ਕਨਸਰਟ ਕਰਨ ਜਾ ਰਹੇ ਨੇ, ਤੁਹਾਡੇ ਨਾਲ ਜਿਹੜੀਆਂ ਡੇਟਸ ਨੇ ਉਹ ਸਾਂਝੀਆਂ ਕਰ ਦਿੰਦੇ ਆ। ਸਭ ਤੋਂ ਪਹਿਲਾਂ 20 ਜੁਲਾਈ 2025 ਨੂੰ ਰੋਜਰਸ ਅਰੀਨਾ ਦੇ ਵਿੱਚ ਵੈਨਕੂਵਰ ਦੇ ਵਿੱਚ Babbu Maan ਆਪਣਾ ਪਹਿਲਾ ਸ਼ੋਅ ਕਰਨਗੇ। ਉਸ ਦੂਸਰਾ ਜਿਹੜਾ ਆਪਣਾ ਉਹ ਸ਼ੋਅ ਕਰਨਗੇ ਉਹ ਵਿੰਡ ਸਪੋਰਟ ਇਵੈਂਟ ਸੈਂਟਰ ਦੇ ਵਿੱਚ ਕਰਨਗੇ, ਕੈਲਗਰੀ ਦੇ ਵਿੱਚ ਕਰਨਗੇ। ਤਾਂ ਉਸ ਤੋਂ ਬਾਅਦ ਜਿਹੜਾ ਤੀਸਰਾ ਅਗਸਤ 2 ਨੂੰ ਐਡਮੈਂਟਨ ਐਕਸਪੋ ਸੈਂਟਰ ਜਿਹੜਾ ਆ ਇੱਥੇ ਆਪਣਾ ਤੀਸਰਾ ਸ਼ੋਅ ਕਰਨਗੇ ਅਗਸਤ 2 ਨੂੰ। ਤੇ ਉਸ ਤੋਂ ਬਾਅਦ ਅਗਸਤ 3 ਨੂੰ ਬਰਟਨ ਕਿਊਮਿੰਗਸ ਥੀਏਟਰ ਜਿਹੜਾ ਵਿਨੀਪੈਗ ਦੇ ਵਿੱਚ ਆ ਉੱਥੇ ਆਪਣਾ ਚੌਥਾ ਸ਼ੋਅ ਕਰਨਗੇ। ਤੇ ਉਸ ਤੋਂ ਬਾਅਦ 9 ਅਗਸਤ ਸਕੋਸ਼ੀਆ ਅਰੀਨਾ ਟੋਰਾਂਟੋ ਦੇ ਵਿੱਚ, ਜਾਣੀ ਕਿ ਜਿਹੜਾ ਲਾਸਟ ਪੰਜਵਾਂ ਸ਼ੋਅ ਹੈ ਅਗਸਤ 9 ਨੂੰ ਸਕੋਸ਼ੀਆ ਬੈਂਕ ਅਰੀਨਾ ਟੋਰਾਂਟੋ ਦੇ ਵਿੱਚ ਕਰਨਗੇ। ਸੋ ਜੁਲਾਈ ਤੋਂ ਲੈ ਕੇ ਅਗਸਤ ਤੱਕ Babbu Maan ਆਪਣੇ ਲਾਈਵ ਕਨਸਰਟ ਕਰਨ ਜਾ ਰਹੇ ਨੇ, ਕੈਨੇਡਾ ਟੂਰ ਕਰਨ ਜਾ ਰਹੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ? ਸੋ ਜਿੰਨੇ ਵੀ ਦਰਸ਼ਕ ਸਾਡੇ ਨੇ ਜੋ ਵੀ ਇਸ ਖਬਰ ਨੂੰ ਦੇਖਦੇ ਪਏ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕੌਣ-ਕੌਣ ਉਹਨਾਂ ਦੇ ਲਾਈਵ ਕਨਸਰਟ ਦਾ ਇੰਤਜ਼ਾਰ ਕਰ ਰਿਹਾ ਹੈ।